ਇੱਕ ਸੰਤ ਤੇ ਕਹਿਣ ਲੱਗੇ, ਤੈਨੂੰ ਵਰ ਦੇਣ ਵਾਸਤੇ ਆਇਆ। ਉਹ ਕਹਿਣ ਲੱਗਾ, ਮੈਨੂੰ ਨਹੀਂ ਚਾਹੀਦਾ, ਵਰ ਆਪਣੇ ਕੋਲੋਂ ਰੱਖੋ, ਨਹੀਂ ਚਾਹੀਦਾ। ਦੇਵਤੇ ਕਹਿਣ ਲੱਗੇ, ਬੜੇ ਬੜੇ ਰਿਸ਼ੀ ਮੁਨੀ ਤੜਪਦੇ ਰਹਿੰਦੇ ਨੇ, ਵਰ ਸਾਥੋਂ ਮੰਗਦੇ ਨੇ, ਅਸੀਂ ਦਿੰਦੇ ਨਹੀਂ, ਤੈਨੂੰ ਅਸੀਂ ਆਪ ਦੇਣ ਵਾਸਤੇ ਆਇਆ। ਤੂੰ ਜਿਸ ਦੇ ਸਿਰ ਤੇ ਹੱਥ ਰੱਖੇਗਾ ਨਾ, ਉਹ ਮਾਲਾ ਮਾਲ ਹੋ ਜਾਏਗਾ। ਅਗਰ ਬਿਮਾਰ ਹੈ ਤਾਂ ਤੰਦਰੁਸਤ ਹੋ ਜਾਏਗਾ, ਔਰ ਅਗਰ ਨਿਰਧਨ ਹੈ ਤਾਂ ਧਨਵਾਨ ਹੋ ਜਾਏਗਾ, ਮੂਰਖ ਹੈ ਤਾਂ ਪੰਡਤ ਹੋ ਜਾਏਗਾ। ਕਹਿਣ ਲੱਗਾ, ਇਹ ਵਰ ਮੈਨੂੰ ਨਹੀਂ ਚਾਹੀਦਾ। ਹੱਦ ਹੋ ਗਈ, ਤੂੰ ਆਪਣੇ ਹੱਥਾਂ 'ਚ ਬਰਕਤ ਨਹੀਂ ਚਾਹੁੰਦਾ ਕਿ ਕੋਈ ਧਨਵਾਨ ਹੋ ਜਾਏ, ਕੋਈ ਗੁਣਵਾਨ ਹੋ ਜਾਏ, ਕੋਈ ਭਗਤ ਹੋ ਜਾਏ? ਕਹਿੰਦਾ, ਇਹ ਤੇ ਮੈਂ ਚਾਹਨਾ। ਫਿਰ ਤੈਨੂੰ ਅਸੀਂ ਦੇਨੇ ਆ ਇਹ ਵਰ। ਕਹਿੰਦਾ, ਨਹੀਂ, ਜਿੱਥੋਂ ਮੈਂ ਲੰਘ ਜਾਵਾਂ ਮੇਰੀ ਛਾਇਆ ਨਾਲ ਇਹ ਸਭ ਕੁਝ ਹੋਵੇ, ਮੈਨੂੰ ਪਤਾ ਨਹੀਂ ਲੱਗਣਾ ਚਾਹੀਦਾ ਕੌਣ ਤੰਦਰੁਸਤ ਹੋ ਗਿਆ, ਕੌਣ ਧਨਵਾਨ ਹੋ ਗਿਆ, ਕੌਣ ਗੁਣਵਾਨ ਹੋ ਗਿਆ, ਇਸ ਦਾ ਮੈਨੂੰ ਬੋਧ ਨਹੀਂ ਹੋਣਾ ਚਾਹੀਦਾ। ਮੇਰੇ ਹੱਥ ਰੱਖਣ ਨਾਲ ਮੈਨੂੰ ਖਿਆਲ ਆ ਜਾਏਗਾ ਮੇਰੇ ਹੱਥਾਂ ਨਾਲ ਹੋ ਰਿਹਾ ਹੈ, ਤੇ ਇਹ ਮੇਰਾ ਭਾਵ ਕਿਧਰੇ ਵੱਧ ਗਿਆ ਤਾਂ ਮੇਰਾ ਪਰਮਾਤਮਾ ਨਾਲ ਰਿਸ਼ਤਾ ਟੁੱਟ ਜਾਣਾ ਹੈ। ਨਹੀਂ, ਇਹ ਮੇਰੀ ਛਾਇਆ ਨਾਲ ਹੋਵੇ। ਦੁਨੀਆ ਦੇ ਜਿਨ੍ਹਾਂ ਲੋਕਾਂ ਨੇ ਭਲਾਈ ਕੀਤੀ ਹੈ, ਯਕੀਨ ਜਾਣੋ ਜ਼ਬਾਨ ਨਾਲ ਕਦੀ ਉਸਦੀ ਚਰਚਾ ਵੀ ਨਹੀਂ ਕੀਤੀ। ਉਹਦੇ ਲੰਘ ਗਏ, ਉਹਨਾਂ ਦੇ ਲੰਘਣ ਨਾਲ ਹੀ ਭਲਾਈ ਹੋ ਗਈ। ਤੇ ਇੱਕ ਗਾਥਾ ਪੜ੍ਹ ਰਿਹਾ ਸੀ।